ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਦਾਂ ਜਿੱਦਾਂ ਤਰੀਕ ਲਾਗੇ ਆਈ ਜਾਂਦੀ ਹੈ, ਉੱਦਾਂ ਉੱਦਾਂ ਸਿਆਸੀ ਸਰਗਰਮੀਆਂ ਲਗਾਤਾਰ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਇਸ ਵੇਲੇ ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਰਾਜਵਿੰਦਰ ਕੌਰ ਥਿਆੜਾ ਇਸ ਵੇਲੇ ਮੈਦਾਨ 'ਚ ਨਿਤਰੇ ਨੇ ਔਰ ਵੋਟਰਾਂ ਨੂੰ, ਸਪੋਰਟਰਾਂ ਨੂੰ ਉਹਨਾਂ ਦੇ ਨਾਲ ਮਿਲਣੀਆਂ ਜਾਰੀ ਹੈ, ਉਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ ਤਾਂ ਕਿ ਵੱਧ ਤੋਂ ਵੱਧ ਲੀਡ ਦੇ ਨਾਲ ਪਵਨ ਕੁਮਾਰ ਟੀਨੂ ਨੂੰ ਜਿੱਤ ਹਾਸਲ ਕਰਵਾਈ ਜਾ ਸਕੇ। ਮੈਡਮ ਮੇਰੇ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਮੈਂ ਪਹਿਲਾਂ ਤਾਂ ਦੱਸੋ ਵੀ ਲੋਕਾਂ ਦਾ ਹੁੰਗਾਰਾ ਕਿਹੋ ਜਿਹਾ ਦੇਖਣ ਨੂੰ ਮਿਲ ਰਿਹਾ?
ਤੁਸੀਂ ਦੇਖਿਆ ਹੀ ਆ ਲੋਕਾਂ ਦਾ ਹੁੰਗਾਰਾ। ਅੱਜ ਮੈਂ ਦੀਪਨਗਰ ਦੇ ਵਿੱਚ ਮੀਟਿੰਗ ਕਰਨ ਆਈ ਆ। ਬਹੁਤ ਉਤਸ਼ਾਹ ਆ ਲੋਕਾਂ ਦੇ ਵਿੱਚ। ਲੀਡਰ ਆਉਂਦੇ ਜਾਂਦੇ ਰਹਿੰਦੇ ਆ, ਲੀਡਰਾਂ ਦੀ ਲੋਕ ਪਰਵਾਹ ਨਹੀਂ ਕਰਦੇ। ਲੋਕਾਂ ਨੂੰ ਪਤਾ ਹੁੰਦਾ, ਲੋਕਾਂ ਨੂੰ ਜਿੱਥੋਂ ਉਮੀਦ ਹੁੰਦੀ ਆ, ਲੋਕ ਉਹਨੂੰ ਹੀ ਲਾਈਕ ਕਰਦੇ ਆ। ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਆ, ਲੋਕਾਂ ਨੇ ਬਹੁਤ ਪਿਆਰ ਦਿੱਤਾ। ਲੋਕ ਆਮ ਆਦਮੀ ਪਾਰਟੀ ਨੂੰ ਚਾਹੁੰਦੇ, ਕਿਉਂਕਿ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਜਿਹੜੇ 2 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਉਹਨਾਂ ਨੇ ਆਪਣੀ ਇਮਾਨਦਾਰੀ ਦੀ ਜਿਹੜੀ ਛਵੀ ਆ ਉਹਨਾਂ ਨੂੰ ਦਿਖਾ ਦਿੱਤਾ ਕਿ ਜੇ ਸੋਚ ਇਮਾਨਦਾਰ ਹੋਵੇ ਤੇ ਫਿਰ ਕੁਝ ਵੀ ਹੋ ਸਕਦਾ। 2 ਸਾਲ ਦੇ ਵਿੱਚ ਪੰਜਾਬ ਦੇ ਵਿੱਚ ਇੰਨੇ ਕੰਮ ਕਰ ਦਿੱਤੇ ਜਿਹੜੇ 70 ਸਾਲਾਂ ਤੋਂ ਨਹੀਂ ਹੋਏ ਸੀਗੇ। ਲੋਕ ਪੰਜਾਬ ਦੇ ਬਹੁਤ ਖੁਸ਼ ਨੇ ਭਗਵੰਤ ਮਾਨ ਜੀ ਕੋਲੋਂ, ਬਹੁਤ ਖੁਸ਼ ਨੇ ਸਰਕਾਰ ਤੋਂ, ਤੇ ਲੋਕਾਂ ਨੂੰ ਉਮੀਦਾਂ ਵੀ ਆਮ ਆਦਮੀ ਪਾਰਟੀ ਤੋਂ ਹੀ ਆ।
ਅੱਛਾ, ਇੱਕ ਬੀਤੇ ਕੱਲ ਇੱਕ ਜਿਹੜੇ congress ਦੇ ਪ੍ਰਧਾਨ ਹੈਗੇ ਨੇ ਰਾਜਾ ਵੜਿੰਗ, ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਵੱਲੋਂ ਇੱਕ ਸੰਬੋਧਨ ਕੀਤਾ ਜਾ ਰਿਹਾ ਸੀ, ਜਿਹਦੇ ਵਿੱਚ ਉਹਨਾਂ ਨੇ ਤੁਲਨਾ ਕੀਤੀ ਹੈ ਬਾਬੇ ਨਾਨਕ ਦੇ ਪੰਜੇ ਦੀ ਆਪਣੀ ਪਾਰਟੀ ਦੇ ਸਿੰਬਲ ਜਿਹੜਾ ਪੰਜਾ ਨਿਸ਼ਾਨ ਹੈਗਾ ਉਹਦੇ ਨਾਲ, ਵੀ ਐਤਕੀਂ ਬਾਬੇ ਨਾਨਕ ਦੇ ਪੰਜੇ ਨੂੰ ਵੋਟ ਪਾਓ।
ਦੇਖੋ ਤੁਸੀਂ ਕਿੱਡੀ ਘਟੀਆ ਸੋਚ ਦੇ ਮਾਲਕ ਨੇ ਉਹ। ਇਹ ਸ਼ੁਰੂ ਤੋਂ ਕਰਦੇ ਆਏ ਆ ਕਿ ਜਿਹੜੀ ਇਹ ਰਾਜਨੀਤੀ ਕਰਦੇ ਆ, ਇਹ ਧਰਮ ਦੀ ਰਾਜਨੀਤੀ ਕਰਦੇ ਆਏ ਆ ਸ਼ੁਰੂ ਤੋਂ। ਇਹ ਵੋਟਾਂ ਵੀ ਮੰਗਦੇ ਸੀਗੇ ਤੇ ਧਰਮ ਦੇ ਨਾਮ ਤੇ ਵੋਟਾਂ ਮੰਗਦੇ ਆਏ ਆ ਇਹ। ਜੇ ਮੈਂ ਗੱਲ ਕਰਾਂ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਮੈਡਮ ਅੰਮ੍ਰਿਤਾ ਵੜਿੰਗ ਨੂੰ ਇਹ ਗੱਲ ਕਰਦੇ ਕਿ ਤੁਸੀਂ ਬਾਬੇ ਨਾਨਕ ਦੇ ਪੰਜੇ ਦੇ ਨਾਲ ਆਪਣੇ ਪੰਜੇ ਨੂੰ ਰਲਾ ਦਿੱਤਾ। ਕਿੱਥੇ ਬਾਬਾ ਨਾਨਕ ਤੇ ਕਿੱਥੇ ਤੁਹਾਡਾ ਪੰਜਾ, ਜਿਹੜਾ ਮੈਂ ਤਾਂ ਖੂਨ ਵਾਲਾ ਪੰਜਾ ਕਹੂੰਗੀ ਉਹਨੂੰ।
ਹਾਲਾਂਕਿ ਇਹਨਾਂ ਨੇ ਮਾਫੀ ਵੀ ਮੰਗ ਲਈ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ।
ਇਹ ਕਿੱਦਾਂ ਦੇ ਲੀਡਰ ਨੇ ਇਹ? ਪਹਿਲਾਂ ਇਹ ਗਲਤੀਆਂ ਕਰਦੇ ਆ, ਫਿਰ ਇਹ ਮਾਫੀਆਂ ਮੰਗਦੇ ਆ। ਇਹ ਕਿਹੜੇ ਫਲੋ ਦੇ ਵਿੱਚ ਘੁੰਮਦੇ ਆ ਕਿ ਇਹ ਪਹਿਲਾਂ ਬਾਬੇ ਨਾਨਕ ਨਾਲ ਤੁਲਨਾ ਕਰ ਲੈਂਦੇ ਆ ਆਪਣੇ ਪੰਜੇ ਦੀ ਤੇ ਫਿਰ ਉਹ ਤੋਂ ਬਾਅਦ ਮਾਫੀਆਂ ਮੰਗਦੇ ਆ। ਜਦੋਂ ਪਤਾ ਲੱਗਾ ਕਿ ਵਿਰੋਧ ਹੋਣ ਲੱਗ ਗਿਆ ਤਾਂ ਫਿਰ ਮਾਫੀ ਮੰਗਣ ਲੱਗ ਗਏ। ਇਹ ਇਦਾਂ ਦੀ ਰਾਜਨੀਤੀ, ਮੁੱਦਿਆਂ ਦੀ ਰਾਜਨੀਤੀ ਕਰੋ, ਲੋਕਾਂ ਦੇ ਕੰਮਾਂ ਦੀ ਰਾਜਨੀਤੀ ਕਰੋ। ਤੁਸੀਂ ਇਹ ਕਿਹੜੇ ਬਾਬੇ ਨਾਨਕ ਦੇ ਨਾਲ, ਤੁਸੀਂ ਉਹਨਾਂ ਦੇ ਪੰਜੇ ਦੇ ਨਾਲ, ਤੁਸੀਂ ਤਾਂ ਬਾਬੇ ਨਾਨਕ ਨੂੰ ਦੱਸੋ ਤੁਸੀਂ ਹੱਦ ਆ ਕਿ ਉਹਨਾਂ ਦੇ ਪੰਜੇ ਦੇ ਨਾਲ ਆਪਣੇ ਪੰਜੇ ਨੂੰ ਰਲਾ ਦਿੱਤਾ। ਤੁਹਾਡਾ ਪੰਜਾ ਜਿਹੜਾ ਉਹ ਤਾਂ ਮੈਂ ਤਾਂ ਖੂਨੀ ਪੰਜਾ ਕਹੂੰਗੀ ਉਹਨੂੰ ਕਿ ਕਿੱਡਾ ਵੱਡਾ ਅਟੈਕ ਕਰਾਇਆ ਤੁਸੀਂ ਸਾਡੇ ਸਿੱਖ ਧਰਮ ਦੀ, ਜਿਹੜੀ ਤੁਸੀਂ ਇੱਕ ਨੀਂਹ ਹਿਲਾ ਕੇ ਰੱਖ ਦਿੱਤੀ। ਤੁਸੀਂ ਕਿਹੜੇ ਪੰਜੇ ਦੀ ਗੱਲ ਕਰਦੇ ਆ? ਪਰ ਬਹੁਤ ਮਾੜੀ ਸ਼ਬਦਾਵਲੀ ਆ ਇਹ। ਮੈਡਮ ਅੰਮ੍ਰਿਤਾ ਵੜਿੰਗ ਨੇ ਮਾਫੀ ਤਾਂ ਮੰਗ ਲਈ ਆ, ਪਰ ਜਿਹੜੀ ਨਾਮ ਲੇਵਾ ਸਿੱਖ ਸੰਗਤ ਆ ਉਹਨਾਂ ਦੇ ਮਨਾਂ 'ਚੋਂ ਰੋਸ ਨਹੀਂ ਕਦੀ ਵੀ ਜਾਵੇਗਾ ਕਿ ਇਹ ਜਿਹੜੇ ਕੰਮ ਕਰਦੇ ਆ, ਇਹ ਧਰਮ ਦੀ ਰਾਜਨੀਤੀ ਕਰਦੇ ਆ। ਇਹ ਬਹੁਤ ਮਾੜੀ ਗੱਲ ਆ ਉਹਨਾਂ ਲਈ ਇਹ।
ਅੱਛਾ, ਇੱਕ ਜਿਸ ਸ਼ਖਸ ਨੂੰ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਆਪਣੀ ਪਾਰਟੀ 'ਚ ਸ਼ਾਮਲ ਕੀਤਾ, ਉਹਨੂੰ ਚੰਗਾ ਮਿਆਰ, ਉੱਚਾ ਜਿਹਨੂੰ ਕਹਿੰਦੇ ਨੇ ਉੱਚਾ ਮਿਆਰ ਤੇ ਉਹਨੂੰ ਬਿਠਾਇਆ, ਆਪਣੀਆਂ ਪਲਕਾਂ ਤੇ ਬਹਾਲਿਆ। ਉਹਨਾਂ ਨੇ ਤੁਹਾਡੀ ਪਾਰਟੀ ਛੱਡੀ, bjp 'ਚ ਸ਼ਾਮਲ ਹੋ ਜਾਂਦੇ ਨੇ ਤੇ ਹੁਣ ਉਹ ਤੁਹਾਡੇ ਉੱਤੇ ਹੀ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਇੱਕ ਜਗ੍ਹਾ ਤੇ ਸੰਬੋਧਨ ਕਰਦਿਆਂ ਸਪੀਚ ਦਿੱਤੀ ਹੈ ਕਿ ਇੱਕ ਕਿਤੇ ਗਲੀ ਦਾ ਕੁੱਤਾ ਕੋਈ ਭੌਂਕ ਰਿਹਾ ਸੀਗਾ, ਤਾਂ ਉਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਨਾਮ ਲੈ ਕੇ ਕੁਝ ਤੰਜ ਕੱਸਿਆ।
ਤੁਸੀਂ ਦੇਖੋ, ਇੱਕ ਹਾਰੇ ਹੋਏ ਕੈਂਡੀਡੇਟ ਨੂੰ ਆਮ ਆਦਮੀ ਪਾਰਟੀ ਨੇ ਲਿਆ ਕੇ ਇੰਨਾ ਮਾਣ ਸਤਿਕਾਰ ਦਿੱਤਾ ਉਹਨੂੰ। ਜਿਹੜੇ ਜਲੰਧਰ ਦੇ ਲੋਕ ਆ, ਜਿਹੜੇ ਪਾਰਟੀ ਦੇ ਵਰਕਰ ਆ, ਉਹਨਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ, ਪਾਰਟੀ ਦੇ ਵਰਕਰਾਂ ਨੇ ਦਿਨ ਰਾਤ ਇੱਕ ਕਰ ਦਿੱਤਾ ਤੇ ਇੰਨੀ ਵੱਡੀ ਲੀਡ ਦੇ ਨਾਲ ਜਿਹੜਾ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਤੇ ਉਹਨਾਂ ਨੇ ਦੇਖੋ ਤੁਸੀਂ ਦੂਸਰੀ bjp ਜੁਆਇਨ ਕਰ ਲਈ। ਪਤਾ ਨਹੀਂ ਉਹਨਾਂ ਨੂੰ ਕਿਹੜਾ ਡਰ ਸੀ ਜਾਂ ਕਾਹਦੇ ਕਿਹੜੇ ਲਾਲਚ ਲਈ ਉਹਨਾਂ ਨੇ bjp ਜੁਆਇਨ ਕੀਤੀ। ਰਹੀ ਗੱਲ ਅੱਜ ਜਿਹੜਾ ਉਹਨਾਂ ਦੀ ਜਿਹੜੀ ਉਹਨਾਂ ਨੇ ਭਾਸ਼ਾ ਵਰਤੀ ਆ, ਉਹ ਬਹੁਤ ਨਿੰਦਣਯੋਗ ਆ ਕਿ ਉਹਨਾਂ ਨੂੰ ਇਹ ਗੱਲ ਕਰਨੀ ਸ਼ੋਭਾ ਦਿੰਦੀ ਸੀਗੀ। ਮੈਂ ਬੋਲਣਾ ਨਹੀਂ ਚਾਹੁੰਦੀ ਸੀ, ਪਰ ਮਜਬੂਰ ਕਰ ਦਿੱਤਾ ਅੱਜ ਉਹਨਾਂ ਨੇ ਇਹਦਾ ਜਵਾਬ ਦੇਣ ਤੇ ਕਿ ਤੁਸੀਂ ਕੁੱਤੇ ਨੂੰ ਕਹਿ ਰਹੇ ਆ ਚੁੱਪ ਕਰੋ, ਇੱਥੇ ਆਮ ਆਦਮੀ ਪਾਰਟੀ ਦੇ ਲੋਕ ਨਹੀਂ ਬੈਠੇ। ਤਾਂ ਮੈਂ ਇਹ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ, ਕੁੱਤਾ ਅਸੀਂ ਉਹਨੂੰ ਕਹੀਦਾ ਕਿ ਜਿਹੜਾ ਦਰ ਦਰ ਤੇ ਘੁੰਮੇ। ਸਾਡੇ ਤਾਂ ਵਲੰਟੀਅਰ ਵੀ ਉੱਥੇ ਨੇ, ਅਹੁਦੇਦਾਰ ਵੀ ਉੱਥੇ ਨੇ, ਸਾਡੇ ਮੰਤਰੀ, ਸਾਡੇ ਐਮਐਲਏ ਸਾਰੇ ਆਮ ਆਦਮੀ ਪਾਰਟੀ ਦੇ ਵਿੱਚ ਨੇ। ਪਾਰਟੀਆਂ ਤੁਸੀਂ ਬਦਲ ਰਹੇ ਆ, ਕਦੀ congress ਤੋਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤੋਂ bjp. ਤਾਂ ਤੁਸੀਂ ਇਹ ਚੀਜ਼ ਆਪਣੇ ਆਪ ਨੂੰ ਕਹੀ ਆ। ਤੁਸੀਂ, ਮੈਂ ਤਾਂ ਇਹ ਕਹੂੰਗੀ ਕਿ ਤੁਸੀਂ ਆਪਣੇ ਆਪ ਨੂੰ ਇਹ ਦੱਸਿਆ ਕਿ ਮੈਂ ਕੀ ਆ, ਤੇ ਤੁਸੀਂ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੀ ਆਹ ਕਦਰ ਕੀਤੀ ਜਿਨ੍ਹਾਂ ਦੇ ਨਾਲ ਤੁਸੀਂ ਇੰਨਾ ਸਮਾਂ ਬਿਤਾਇਆ, ਜਿਨ੍ਹਾਂ ਨੇ ਤੁਹਾਡੇ ਲਈ ਦਿਨ ਰਾਤ ਮਿਹਨਤ ਕੀਤੀ। ਉਹ ਜਿਹੜੀ ਸ਼ਬਦਾਵਲੀ ਆ, ਮੈਂ ਰਿੰਕੂ ਜੀ ਨੂੰ ਇਹ ਦੱਸਣਾ ਚਾਹੁੰਦੀ ਆ ਕਿ ਆਪਣੀ ਜਿਹੜੀ ਇਹ ਸ਼ਬਦਾਵਲੀ ਆ ਇੱਦਾਂ ਦੀ ਬੰਦ ਕਰਨ, ਕਿਉਂਕਿ ਵਲੰਟੀਅਰ ਜ਼ਿਆਦਾ ਚਿਰ ਬਰਦਾਸ਼ਤ ਨਹੀਂ ਕਰਦੇ ਹੁੰਦੇ। ਹੁਣ ਤਾਂ ਉਹਨਾਂ ਨੂੰ ਅਸੀਂ ਸੰਭਾਲਿਆ, ਉਹ ਤਾਂ ਬਹੁਤ ਗੁੱਸੇ ਦੇ ਵਿੱਚ ਸੀ। ਉਹਨਾਂ ਨੂੰ ਕਿਹਾ ਕੋਈ ਨਹੀਂ, ਅਸੀਂ ਨਹੀਂ ਇੱਦਾਂ ਦੇ ਬਣਨਾ, ਕਿਉਂਕਿ ਉਹਨਾਂ ਨੇ ਤਾਂ ਇੱਦਾਂ ਦੀ ਸ਼ਬਦਾਵਲੀ ਵਰਤੀ। ਸਾਡੀ ਪਾਰਟੀ ਦਾ ਇਹ ਕੋਈ ਉਸੂਲ ਨਹੀਂ ਕਿ ਅਸੀਂ ਕਿਸੇ ਦੇ ਲਈ ਇੱਦਾਂ ਦੀ ਭਾਸ਼ਾ ਵਰਤੀਏ। ਤੇ ਹੁਣ ਤਾਂ ਵਲੰਟੀਅਰ ਅਸੀਂ ਚੁੱਪ ਕਰਾ ਲਿਆ, ਅੱਗੇ ਵਲੰਟੀਅਰ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਤੁਸੀਂ ਦੇਖੋ, ਤੁਸੀਂ ਕੁੱਤੇ ਦੇ ਨਾਲ ਤੁਲਨਾ ਕਰ ਰਹੇ ਵਲੰਟੀਅਰਾਂ ਦੀ ਜਿਨ੍ਹਾਂ ਨੇ ਤੁਹਾਡੇ ਲਈ ਦਿਨ ਰਾਤ ਇੱਕ ਕੀਤਾ। ਤਾਂ ਤੁਸੀਂ ਅੱਜ ਇਹ ਦੇਖੋ, ਅੱਜ ਜੇ ਉਹ bjp 'ਚ ਗਏ ਆ, ਤੁਸੀਂ ਕਦੀ congress ਨਾਲ ਗਦਾਰੀ ਕਰਦੇ, ਕਦੀ ਆਮ ਆਦਮੀ ਪਾਰਟੀ ਨਾਲ ਗਦਾਰੀ ਕਰਦੇ, 4 ਤਰੀਕ ਤੋਂ ਬਾਅਦ ਕਿੱਥੇ ਜਾਣਾ, ਕਿਹੜੀ ਪਾਰਟੀ ਨਵੀਂ ਦੇ ਵਿੱਚ ਜਾਣਾ ਤੁਸੀਂ? ਬਹੁਤ ਮਾੜੀ ਗੱਲ ਆ ਇਹ। ਰਿੰਕੂ ਜੀ ਨੂੰ ਮੈਂ ਕਹਿਣਾ ਚਾਹੁੰਦੀ ਆ ਕਿ ਇਦਾਂ ਦੀ ਸ਼ਬਦਾਵਲੀ ਤੁਸੀਂ ਨਾ ਵਰਤੋ, ਨਹੀਂ ਤਾਂ ਕੋਈ ਵੀ ਸਹਿਣ ਨਹੀਂ ਕਰੇਗਾ ਇਹ ਜਿਹੜੀ ਤੁਹਾਡੀ ਜਿੱਦਾਂ ਦੀ ਤੁਸੀਂ ਸ਼ਬਦ ਯੂਜ਼ ਕੀਤੇ ਆ ਇੱਕ ਕੁੱਤੇ ਦੇ ਨਾਲ। ਤੁਸੀਂ ਕਹਿ ਰਹੇ ਆ ਵੀ ਤੁਸੀਂ ਕੀ ਆ ਫਿਰ? ਬਹੁਤ ਮਾੜੀ ਗੱਲ ਆ ਉਹਨਾਂ ਲਈ ਇਹ।
ਲੋਕ ਸਭਾ ਚੋਣਾਂ ਜਾਂ ਕੋਈ ਵਿਧਾਨ ਸਭਾ ਚੋਣਾਂ ਆਉਂਦੀਆਂ ਜਾਂ ਕੋਈ ਹੋਰ ਚੋਣਾਂ ਆਉਂਦੀਆਂ, ਇੱਕ ਦੂਜੇ ਨਾਲ ਰੁੱਸੇ ਗਿਲੇ ਸ਼ਿਕਵੇ ਚੱਲਦੇ ਨੇ, ਪਰ ਜਦੋਂ ਤੋਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਹਲਕਾ ਇੰਚਾਰਜ ਕੈਂਟ ਥਾਪਿਆ, ਉਸ ਤੋਂ ਬਾਅਦ ਇਸੇ ਹਲਕੇ ਦੇ ਜਿਹੜੇ ਪੁਰਾਣੇ ਇੰਚਾਰਜ ਸੀਗੇ, ਉਹ ਹੁਣ ਤੁਹਾਡੇ ਤੋਂ ਖਫਾ ਨੇ। ਉਹ ਤੁਹਾਡੇ ਦੇ ਉੱਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ ਕਿ ਥੋੜ੍ਹੇ ਦਿਨਾਂ ਦੇ ਵਿੱਚ ਮੈਂ ਪੋਲਾ ਖੋਲਾਂਗਾ। ਕੀ ਕਾਰਨ ਕੀ ਹੈ ਹੁਣ ਤੁਹਾਡੇ ਵਿੱਚ ਵੀ ਆਪਸੀ ਥੋੜ੍ਹਾ ਜਿਹਾ ਤਕਰਾਰ ਜਿਹੜਾ?
ਦੇਖੋ, ਸੋਢੀ ਸਾਹਿਬ ਦੀ ਜੇ ਮੈਂ ਗੱਲ ਕਰਾਂ, ਮੇਰੇ ਵੱਡੇ ਭਰਾ ਨੇ, ਕੋਈ ਗੱਲ ਨਹੀਂ, ਜੇ ਉਹਨਾਂ ਤੋਂ ਇਸ ਟਾਈਮ ਲੱਗਾ ਕੁਛ, ਮਤਲਬ ਥੋੜ੍ਹਾ ਬਹੁਤਾ ਹੁੰਦਾ ਹੀ ਆ ਨਾ। ਦੇਖੋ ਜੇ ਪਰ ਪਾਰਟੀ ਦੇ ਵਿੱਚ ਕੋਈ ਵੀ ਇੱਕ ਜਗ੍ਹਾ ਤੇ ਸਥਿਰ ਨਹੀਂ ਰਹਿੰਦਾ, ਬਦਲਦੇ ਰਹਿੰਦੇ ਆ ਅਹੁਦੇ। ਤੇ ਰਹੀ ਗੱਲ ਸੋਢੀ ਸਾਹਿਬ ਦੀ, ਜਦੋਂ 16 ਦੇ ਵਿੱਚ ਸੋਢੀ ਸਾਹਿਬ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ ਤੇ 17 ਦੇ ਵਿੱਚ ਇਹਨਾਂ ਨੂੰ ਟਿਕਟ ਨਹੀਂ ਮਿਲੀ ਤੇ ਇਹਨਾਂ ਨੇ ਇਹ congress 'ਚ ਚਲੇ ਗਏ। ਉਦੋਂ ਹੀ ਮਤਲਬ ਇਹਨਾਂ ਨੇ congress ਜੁਆਇਨ ਕਰ ਲਈ। ਇਹਨਾਂ ਨੇ ਜਿੰਨੀ ਵੀ ਕੰਪੇਨ ਕੀਤੀ ਸਾਰੀ congress ਦੀ ਕੀਤੀ 17 ਦੇ ਵਿੱਚ। ਫਿਰ ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਬਣਾਇਆ ਮੈਨੂੰ ਪਾਰਟੀ ਨੇ, ਤਾਂ ਮੈਂ ਇਹਨਾਂ ਨੂੰ ਦੁਬਾਰਾ ਇਹਨਾਂ ਦੇ ਘਰ ਜਾ ਕੇ ਇਹਨਾਂ ਨੂੰ ਲੈ ਕੇ ਆਈ ਪਾਰਟੀ ਦੇ ਵਿੱਚ, ਘਰ ਵਾਪਸੀ ਕਰਾਈ, ਮੈਂ ਕਰਵਾਈ ਇਹਨਾਂ ਦੀ ਘਰ ਵਾਪਸੀ। ਜਦੋਂ ਪਾਰਟੀ ਨੂੰ ਮੈਂ ਇਹਨਾਂ ਨੂੰ ਪ੍ਰੋਮਿਸ ਕੀਤਾ, ਮੈਂ ਕਿਹਾ, ਕਹਿੰਦੇ ਮੇਰੇ ਨਾਲ ਬਹੁਤ ਮਾੜਾ ਹੋਇਆ, ਮੈਨੂੰ 17 'ਚ ਟਿਕਟ ਨਹੀਂ ਮਿਲੀ, ਕਿਉਂਕਿ ਦਾਅਵੇਦਾਰ ਸੀਗੇ ਵੀ ਟਿਕਟ ਦੇ, ਤੇ ਉਦੋਂ HS ਬਾਲੀਏ ਨੂੰ ਟਿਕਟ ਦੇ ਦਿੱਤੀ ਪਾਰਟੀ ਨੇ। ਤੇ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਨਹੀਂ, ਤੁਸੀਂ ਆ ਜਾਓ, ਕਿਉਂਕਿ ਮੈਂ ਤਾਂ ਜਲੰਧਰ ਕੈਂਟ ਜਦੋਂ ਦੀ ਪਾਰਟੀ ਬਣੀ ਆ ਮੈਂ ਤਾਂ ਉਦੋਂ ਦਾ ਹੀ ਕੰਮ ਕਰਦੀ ਸੀਗੀ। ਮੈਂ ਉਹਨਾਂ ਨੂੰ ਕਿਹਾ ਤੁਸੀਂ ਆ ਜਾਓ। ਮੈਨੂੰ ਕਹਿੰਦੇ ਕਿ ਉੱਥੇ ਤਾਂ ਤੂੰ ਕੰਮ ਕਰਦੀ। ਮੈਂ ਕਿਹਾ ਆ ਜਾਓ, ਮੈਂ ਨਹੀਂ ਟਿਕਟ ਲਾਉਂਗੀ, ਤੁਹਾਨੂੰ ਟਿਕਟ ਦਵਾਉਂਗੀ ਮੈਂ, ਤੁਸੀਂ ਆ ਜਾਓ। ਮੈਂ ਉਹਨਾਂ ਨੂੰ ਪਾਰਟੀ 'ਚ ਲੈ ਕੇ ਆਈ, ਪੂਰਾ ਜ਼ੋਰ ਲਾਇਆ ਉਹਨਾਂ ਨੂੰ ਟਿਕਟ ਦਿਵਾਉਣ ਦੇ ਵਿੱਚ, ਪੂਰਾ ਜ਼ੋਰ ਲਾਇਆ ਉਹਨਾਂ ਨੂੰ ਜਿਤਾਉਣ ਦੇ ਵਿੱਚ। ਤੇ ਜੇ ਉਹ ਇੱਦਾਂ ਦੀ ਕੋਈ ਗੱਲ ਕਰਦੇ ਆ, ਚਲੋ ਉਹਨਾਂ ਦੀ ਸੋਚ ਆ, ਪਰ ਮੇਰੇ ਵੱਡੇ ਭਰਾ ਨੇ, ਕੋਈ ਗੱਲ ਨਹੀਂ, ਉਹਨਾਂ ਨੂੰ ਜੇ ਲੱਗਦਾ ਕਿਤੇ ਮਤਲਬ ਲੱਗਾ ਹੋਊਗਾ ਕਿਤੇ ਵੀ ਦੁੱਖ ਥੋੜ੍ਹਾ ਬਹੁਤਾ, ਤੇ ਪਰ ਪਾਰਟੀ ਦਾ ਫੈਸਲਾ ਆ ਨਾ। ਮੈਨੂੰ ਤਾਂ ਜੇ ਪਾਰਟੀ ਕਹੂਗੀ ਦੀਵਾਰਾਂ 'ਤੇ ਪੋਸਟਰ ਲਾਉਣੇ ਆ, ਮੈਂ ਉਹ ਵੀ ਲਾਉਣੇ, ਕਿਉਂਕਿ ਜਲੰਧਰ ਦੇ ਵਿੱਚ ਜਦੋਂ ਸ਼ੁਰੂਆਤ ਕੀਤੀ ਸੀ ਉਹ ਅਸੀਂ 5-7 ਜਾਣੇ ਸੀਗੇ ਜਦੋਂ ਅਸੀਂ ਸ਼ੁਰੂਆਤ ਕੀਤੀ ਆ, ਤੇ ਆਪਾਂ ਤਾਂ ਪਾਰਟੀ ਨੂੰ ਆਪਣੇ ਹੱਥਾਂ ਦੇ ਨਾਲ ਇਸ ਬੂਟੇ ਨੂੰ ਪਾਣੀ ਲਾਇਆ ਆ। ਤੇ ਜੇ ਉਹਨਾਂ ਨੂੰ ਲੱਗਦਾ ਕਿਤੇ ਮੈਂ ਗਲਤੀ ਕੀਤੀ ਆ, ਤੇ ਮੈਂ ਤਾਂ ਕੋਈ ਗਲਤੀ ਨਹੀਂ ਕੀਤੀ, ਕਿਉਂਕਿ ਇਹ ਪਾਰਟੀ ਦਾ ਫੈਸਲਾ ਆ। ਜੇ ਪਾਰਟੀ ਮੈਨੂੰ ਅੱਜ ਹਲਕਾ ਕੈਂਟ ਦਾ ਇੰਚਾਰਜ ਲਾਇਆ ਤਾਂ ਮੈਂ ਪਾਰਟੀ ਦੇ ਫੈਸਲੇ ਤੇ ਖੜੀ ਆ। ਜੇ ਪਾਰਟੀ ਮੈਨੂੰ ਕੱਲ੍ਹ ਨੂੰ ਨਹੀਂ ਲਾਊਗੀ, ਮੈਂ ਤਾਂ ਵੀ ਪਾਰਟੀ ਦੇ ਨਾਲ ਖੜੀ। ਮੈਂ ਤਾਂ ਪਾਰਟੀ ਦੇ ਨਾਲ ਹੀ ਆ, ਮੈਂ ਕਦੀ ਦੂਸਰੀ ਪਾਰਟੀ 'ਚ ਨਹੀਂ ਕਿਤੇ ਵੀ ਗਈ। ਤੁਸੀਂ ਦੇਖੋ, ਜੇ ਪਾਰਟੀ ਨੇ ਤੁਹਾਨੂੰ ਟਿਕਟ ਨਹੀਂ ਦਿੱਤੀ, ਤੁਸੀਂ ਦੂਸਰੀ ਪਾਰਟੀ 'ਚ ਚਲੇ ਗਏ, ਪਰ ਮੈਂ ਫਿਰ ਲੈ ਆਈ ਤੁਹਾਨੂੰ। ਪਰ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਪਾਰਟੀ ਦੇ ਫੈਸਲੇ ਦੇ ਨਾਲ ਮੈਂ ਤਾਂ ਪਾਰਟੀ ਦੇ ਫੈਸਲੇ ਤੇ ਫੁੱਲ ਚੜਾਉਣੇ ਆ। ਚਾਹੇ ਪਾਰਟੀ ਮੈਨੂੰ ਪੋਸਟਰ ਲਗਵਾ ਲੈ, ਕਿਤੇ ਦਰੀਆਂ ਵਿਛਵਾਉਣ ਤੇ ਲਾ ਦੇ ਡਿਊਟੀ, ਕਿਉਂਕਿ ਮੈਂ ਤਾਂ ਕਰਦੀ ਆਈ ਆ ਸਾਰਾ ਕੁਛ।
ਮਨਾਉਣ ਦੀ ਕੋਸ਼ਿਸ਼ ਤੇ ਕੀਤੀ ਜਾਏਗੀ।
ਮੈਂ ਤਾਂ ਘਰ ਜਾ ਕੇ ਆਈ ਆ ਉਹਨਾਂ ਦੇ, ਤੁਹਾਨੂੰ ਸ਼ਾਇਦ ਪਤਾ ਨਹੀਂ, ਉਹਨਾਂ ਨੇ ਸਪੀਚ ਵਿੱਚ ਵੀ ਬੋਲਿਆ ਕਿ 4:30 ਵਜੇ ਇੱਥੇ ਆਈ ਬੈਠੀ ਸੀਗੀ, ਮੈਂ ਕੁੰਡੀਆਂ ਲਾ ਲਈਆਂ ਅੰਦਰੋਂ। ਉਹਨਾਂ ਨੇ ਸਪੀਚ ਵਿੱਚ ਵੀ ਬੋਲਿਆ ਪਰਸੋਂ ਕਿ ਮੈਂ ਕੁੰਡੀਆਂ ਲਾ ਲਈਆਂ। ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਮਨਾ ਲਊਂਗੀ ਮੈਂ, ਪਰਸੋਂ ਨੂੰ ਮਨਾ ਲਊਂਗੀ। ਵੱਡੇ ਭਰਾ ਆ, ਪਰਿਵਾਰ ਦੇ ਵਿੱਚ ਮਾੜੇ ਮੋਟੇ ਰੋਸੇ ਹੁੰਦੇ ਰਹਿੰਦੇ ਆ, ਤੇ ਪਰਸੋਂ ਨੂੰ, ਕੱਲ੍ਹ ਨੂੰ ਨਹੀਂ ਮੰਨਣਗੇ, ਪਰਸੋਂ ਨੂੰ ਮੰਨ ਲਊਂਗੀ, ਮੈਂ ਫੇਰ ਘਰ ਚਲ ਜਾਊਂਗੀ। ਭੈਣਾਂ ਦਾ ਕੀ ਕੰਮ ਹੁੰਦਾ, ਭੈਣ ਭਰਾ ਨੂੰ ਮਨਾ ਲੈਂਦੀ ਹੁੰਦੀ ਆ, ਤੇ ਮੰਨ ਜਾਣਗੇ, ਕੋਈ ਗੱਲ ਨਹੀਂ, ਕੋਈ ਐਡੀ ਵੱਡੀ ਗੱਲ ਨਹੀਂ, ਸਾਡੀ ਪਰਿਵਾਰ ਦੀ ਆਪਸ 'ਚ ਗੱਲ ਆ, ਕੋਈ ਗੱਲ ਨਹੀਂ।
ਤਾਂ ਬਿਲਕੁਲ ਇਹ ਸਨ ਰਾਜਵਿੰਦਰ ਕੌਰ ਥਿਆੜਾ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਢੀ ਸਾਹਿਬ ਨੂੰ ਜ਼ਰੂਰ ਮਨਾ ਲਿਆ ਜਾਵੇਗਾ। ਭੈਣਾਂ ਦਾ ਕੰਮ ਤਾਂ ਅਕਸਰ ਭਰਾਵਾਂ ਨੂੰ ਮਨਾਉਣ ਦਾ ਹੀ ਹੁੰਦਾ ਔਰ ਜਲਦੀ ਉਹਨਾਂ ਨੂੰ ਵੀ ਦੁਬਾਰਾ ਪਾਰਟੀ ਦੇ ਖੇਮੇ 'ਚ ਲਿਆਇਆ ਜਾਏਗਾ, ਪਰ ਜਿਹੜੀ ਕਵਾਇਦ ਹੈ ਵੋਟਰਾਂ ਨੂੰ, ਸਪੋਰਟਰਾਂ ਨੂੰ ਮਿਲਣ ਦੀ, ਉਹ ਲਗਾਤਾਰ ਇੰਝ ਹੀ ਜਾਰੀ ਰਹੇਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।